ਸ਼ਿਵਰਾਤਰੀ ਦੇ ਪਾਵਨ ਦਿਹਾੜੇ ਤੇ ਸਾਡੇ ਛੋਟੇ ਵੀਰ ਦੀਪਕ ਅਰੋੜਾ ਜੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਸਕੂਟਰ ਮਾਰਕੀਟ ਵਿਖੇ, ਮਾਡਲ ਟਾਊਨ ਵਿਖੇ ਅੱਜ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸੰਗਤਾਂ ਵਾਸਤੇ ਲੰਗਰ ਦਾ, ਰਾਹਗੀਰਾਂ ਵਾਸਤੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕਰਿਆ। ਇਹ ਐਸੋਸੀਏਸ਼ਨ ਇਹੋ ਜਿਹੀ ਹੈ ਜਿਹੜੀ ਹਰ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੀ ਹੈ। ਤੇ ਅੱਜ ਖੁਸ਼ੀ ਦੀ ਗੱਲ ਹੈ ਵੀ ਇੱਥੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਇਹਨਾਂ ਨੇ ਬੁਲਾ ਕੇ ਮਨਾਇਆ, ਚਾਹੇ ਆਮ ਆਦਮੀ ਪਾਰਟੀ ਦਾ ਬਹੁਤ ਸਾਡਾ ਵਧੀਆ ਵਲੰਟੀਅਰ ਤੇ ਅਹੁਦੇਦਾਰ ਹੈ, ਪਰ ਧਾਰਮਿਕ ਜਿਹੜੀ ਹੈ ਪੱਖਪਾਤ ਜਾਂ ਫਿਰਕੂਵਾਦ ਤੋਂ ਉੱਤੇ ਉੱਠ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇੱਥੇ ਬੁਲਾ ਕੇ ਇੱਕ ਮੰਚ ਤੇ ਇਕੱਠੇ ਕਰਕੇ ਉਹਨਾਂ ਨੂੰ ਸਨਮਾਨਿਤ ਵੀ ਕਰਿਆ ਤੇ ਸਾਰਿਆਂ ਨੂੰ ਇੱਕ ਜਗ੍ਹਾ ਤੇ ਬੈਠ ਕੇ ਲੰਗਰ ਵੀ ਛਕਾਇਆ। ਮੈਂ ਸਮਝਦਾ ਵੀ ਸਾਡੀ ਇਹ ਅਮੀਰ ਵਿਰਸੇ ਦੀ, ਸਾਡੇ ਭਾਰਤ ਦੀ ਸੱਭਿਅਤਾ ਦੀ ਇੱਕ ਬਹੁਤ ਵਧੀਆ ਤਸਵੀਰ ਹੈ।
ਜੀ, ਹਰ ਸਾਲ ਅਸੀਂ ਸਾਰਾ ਬਾਜ਼ਾਰ ਐਸੋਸੀਏਸ਼ਨ ਮਿਲ ਕੇ, ਗਿੱਲ ਰੋਡ ਵਾਲਾ ਤੇ ਬੱਸ ਸਟੈਂਡ ਵਾਲਾ ਮਿਲ ਕੇ ਸਾਰਾ ਅਸੀਂ ਇਹ ਲੰਗਰ ਲਗਾਉਂਦੇ ਹਾਂ ਜੀ। ਔਰ ਭੋਲੇਨਾਥ ਦੀ ਕਿਰਪਾ ਹੈ, ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਵੀ ਲਗਾਉਂਦੇ ਹਾਂ। ਜੋ ਵੀ ਪਰਵ ਆ, ਕੋਈ ਹਿੰਦੂ ਸਿੱਖ ਦਾ ਕੋਈ ਕੰਮ ਨਹੀਂ ਹੈਗਾ, ਖੁਸ਼ੀਆਂ ਨਾਲ ਹਰ ਤਿਉਹਾਰ ਅਸੀਂ ਇੱਥੇ ਮਨਾਇਆ ਜਾਂਦਾ ਸਕੂਟਰ ਬਾਜ਼ਾਰ ਦੇ ਵਿੱਚ। ਸਾਡੇ ਅੱਜ ਸਾਡੇ ਸੀਨੀਅਰ ਡਿਪਟੀ ਮੇਅਰ ਜੀ ਰਕੇਸ਼ ਪਰਾਸ਼ਰ ਜੀ ਪਹੁੰਚੇ ਆ, ਪਹਿਲੀ ਵਾਰ ਆਏ ਨੇ ਲੁਧਿਆਣਾ ਸਕੂਟਰ ਬਾਜ਼ਾਰ 'ਚ। ਇਹਨਾਂ ਦਾ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਤਹਿ ਦਿਲੋਂ ਇਹਨਾਂ ਨਾਲ ਹਮੇਸ਼ਾ ਖੜੇ ਹਾਂ ਜੀ।
ਲੋਕਾਂ ਨੂੰ ਕੀ ਮੈਸੇਜ ਚਾਹੁੰਦੇ ਹੋ?
ਲੋਕਾਂ ਨੂੰ ਇੱਕੋ ਹੀ ਮੈਸੇਜ ਹੈ ਜੀ, ਪਰ ਜੋ ਵੀ ਤਿਉਹਾਰ ਹੈ, ਇਹ ਰਲ ਮਿਲ ਕੇ ਹਰ ਹਿੰਦੂ ਸਿੱਖ ਬੰਦਾ, ਹਰ ਬੰਦਾ ਇਹ ਤਿਉਹਾਰ ਰਲ ਮਿਲ ਕੇ ਮਨਾਵੇ ਔਰ ਖੁਸ਼ੀਆਂ ਜਿੰਨੀਆਂ ਵੰਡੀਆਂ ਜਾ ਸਕਣ ਉਨੀਆਂ ਵੰਡੀਆਂ ਜਾਣੀਆਂ ਚਾਹੀਦੀਆਂ ਨੇ ਜੀ।
ਆ ਸ਼ਿਵਰਾਤਰੀ ਦਾ ਲੰਗਰ ਲਾਇਆ ਚੇਅਰਮੈਨ ਪਰਮਜੀਤ ਚਾਵਲਾ ਜੀ, ਦੀਪਕ ਅਰੋੜਾ ਜੀ ਪ੍ਰਧਾਨ ਜੀ, ਸਾਰੀ ਐਸੋਸੀਏਸ਼ਨ ਨੇ ਇੱਥੇ ਬੁਲਾਇਆ ਲੰਗਰ ਤੇ, ਤੇ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵੀ ਇਸ ਸ਼ੁਭ ਦਿਹਾੜੇ ਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਵੀ ਭੋਲੇ ਸ਼ੰਕਰ ਇਹਨਾਂ ਤੇ ਐਂ ਕਿਰਪਾ ਰੱਖੇ, ਹਰ ਸਾਲ ਦੀ ਤਰ੍ਹਾਂ ਐਂ ਲੰਗਰ ਲਾਉਂਦੇ ਰਹਿਣ, ਪ੍ਰਭੂ ਇਹਨਾਂ ਤੇ ਪੂਰੀ ਕਿਰਪਾ ਰੱਖੇ।
ਪਰਮਜੀਤ ਚਾਵਲਾ।
ਅੱਜ ਸ਼ਿਵਰਾਤਰੀ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਵੱਡੇ ਵੀਰ ਦੀਪਕ ਜੀ ਜਿਹੜੇ ਸਕੂਟਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹਨਾਂ ਨੇ ਜਿਵੇਂ ਮੇਰੇ ਵੱਡੇ ਵੀਰ ਸਤਿਕਾਰਯੋਗ ਐਮਐਲਏ ਸਾਹਿਬ ਨੇ ਦੱਸਿਆ ਵੀ ਸਾਰੀਆਂ ਪਾਰਟੀਆਂ ਦੇ, ਕਿਉਂਕਿ ਜਿਹੜਾ ਇਹ ਦਿਨ ਆ ਇਹ ਤਾਂ ਸਾਰਿਆਂ ਦਾ ਸਾਂਝੇ ਦਿਨ ਨੇ, ਇਹਦੇ 'ਚ ਕੋਈ ਵੀ ਪੱਖਪਾਤ ਜਾਂ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਦਿਨ ਮਨਾਇਆ ਜਾ ਰਿਹਾ। ਤੇ ਜਿਸ ਤਰ੍ਹਾਂ ਕਿ ਕਿੰਨੀ ਸੇਵਾ ਭਾਵਨਾ ਨਾਲ ਲੰਗਰ ਵੀ ਲਾਇਆ ਗਿਆ, ਮੈਂ ਇਹ ਸਾਰੇ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਸਾਰੀ ਸਮੁੱਚੀ ਟੀਮ ਨੂੰ ਅੱਜ ਦੇ ਦਿਨ ਵਧਾਈ ਦਿੰਦਾ ਜੀ।